ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਪਾਣੀ ਹੈਗਾ ਮੇਰੇ ਕੋਲ ਥੋੜਾ ਜਿਹਾ?
ਕਿਹੜਾ?
ਪਾਣੀ, ਪਾਣੀ ਮਿਲੂਗਾ ਥੋੜਾ ਜਿਹਾ? ਮਾੜਾ ਗੱਡੀ ਬਣਾ, ਗੱਡੀ ਗਰਮ ਹੋ ਗਈ ਆ ਤੁਹਾਡੇ।
ਆਹ ਗੁਰੂ ਮਹਾਰਾਜ।
ਚੜ੍ਹਦੀ ਕਲਾ। ਫਿਰ ਕੰਮ ਕੀ ਕਰਦੇ? ਕੰਮ ਕੀ ਕਰਦੇ?
ਕਿਉਂ ਰਕਸ਼ਾ ਜੀ।
ਰਿਕਸ਼ਾ ਚਲਾਉਂਦੇ?
ਹਾਂਜੀ।
ਵੈਰੀ ਗੁੱਡ। ਹੈਗਾ ਪਾਣੀ?
ਹਾਂਜੀ।
Very good. ਧੰਨ ਗੁਰੂ ਰਾਮਦਾਸ। ਰੋਟੀ ਪਾਣੀ ਛਕਾ ਜੀ?
ਹਾਂਜੀ।
ਹੈਂ?
ਉਹ ਨਾਲ ਹੀ ਪਈਆਂ ਵਾ।
ਰੋਟੀਆਂ ਲਿਆ ਦੋ, ਮੈਂ ਖਾਈਏ ਛਕੀਏ ਹੁਣ।
ਹਾਂਜੀ।
ਫੁਲਕਾ ਛਕਾਈ ਦੋ।
ਕਰ ਲਓ।
ਲਿਆਓ, ਫੜਾਓ, ਫੁਲਕਾ ਛਕ ਲਈਏ। ਧੰਨ ਗੁਰੂ ਰਾਮਦਾਸ। ਲੈ ਗਿਆ ਇਹ ਨਾਲ ਹੀ?
ਹਾਂਜੀ।
ਲਿਆ ਪਿਆਰੇ, ਲਿਆ ਦਿਓ, ਛਕੀਏ।
ਆ ਲਓ ਜੀ।
ਧੰਨ ਗੁਰੂ ਰਾਮਦਾਸ। ਆ, ਕਿ ਤੁਸੀਂ ਛਕ ਲਈ ਆ?
ਹਾਂਜੀ ਹਾਂਜੀ, ਆਪਾਂ ਛਕ ਲਈ।
ਤੇ ਨਾਲ ਕੀ ਆ?
ਨਾਲ ਕੱਖ ਵੀ ਨਹੀਂ।
ਕੁਛ ਵੀ ਨਹੀਂ?
ਹਾਂ, ਉਹ ਛੋਲੇ ਕਹਿੰਦੇ ਅੱਡੇ ਤੋਂ।
ਕਿਉਂ?
ਅੱਡੇ ਤੋਂ।
ਅੱਛਾ, ਕਮਾਈ ਕਮਾਈ ਹੁੰਦੀ ਤੇ ਫਿਰ ਛੋਲੇ ਲਿਆ ਲੈਂਦੇ ਹੋ।
ਹਾਂਜੀ।
ਲਿਆਓ ਪਿਆਰਿਓ। ਧੰਨ ਗੁਰੂ ਰਾਮਦਾਸ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਜਿਹੜਾ ਤੁਸੀਂ ਪ੍ਰਸ਼ਾਦਾ ਵੀ ਛਕਾਤਾ ਹੈ।
ਕੱਪੜਾ ਪੁੰਨ ਦਾ ਪਾਣੀ।
ਪਰ ਕੋਈ ਕੋਈ ਪਰ ਕੋਈ ਕੋਈ ਛਕਾ ਸਕਦਾ ਨਾ ਸਿੰਘੋ। ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ, ਜੇ ਜੇ ਨਾ ਕਮਾਈ ਹੋਵੇ ਤੇ ਫਿਰ ਸੁੱਕੀਆਂ ਖਾ ਲੈਣੀਆਂ, ਤੇ ਤੇਰੇ ਕੋਲ ਲਿਆ ਨਹੀਂ ਜਾਂਦਾ?
ਨਹੀਂ ਲੈ ਜਾਂਦਾ ਬਾਬਾ ਜੀ।
ਅੱਛਾ, ਮਤਲਬ ਪੈਸੇ ਨਹੀਂ ਹੁੰਦੇ?
ਐ ਨਹੀਂ ਕੰਮ, ਆਮਦਨ ਨਹੀਂ ਹੈਗੀ।
ਆਮਦਨ ਨਹੀਂ ਹੈਗੀ ਤੇ ਕੋਈ ਪੈਸੇ ਹੋਣੇ ਨਹੀਂ ਨੇ।
ਆਮਦਨ ਘਟੀ, ਚੱਕੇ ਭਾਰੇ ਆ, ਸਵਾਰੀ ਪੈਸੇ ਨਹੀਂ ਭਰਦੀ।
ਹੂੰ।
ਤੁਹਾਨੂੰ ਪਤਾ ਮਹਿੰਗਾਈ ਆ।
ਤੇ ਤੇਰੇ ਕੋਲ ਨਵਾਂ ਲਿਆ ਨਹੀਂ ਜਾਂਦਾ ਹਨਾ?
ਨਵਾਂ ਲਿਆ ਜਾਂਦਾ। ਇਹ ਸੱਤ ਹਜ਼ਾਰ, ਇਹ ਸੱਤ ਹਜ਼ਾਰ ਲਿਆ ਸੀ ਲੋਕਡਾਊਨ ਚ ਭਰਾ ਨੇ।
ਤੇ ਤੈਨੂੰ ਜੇ ਮਿਲ ਜੇ ਤਾਂ ਵਧੀਆ ਗੱਲ ਆ। ਅੱਛਾ, ਪੁਰਾਣਾ।
ਹਾਂਜੀ, ਇਹ ਟੱਪ ਟੱਪ ਨਵਾਂ ਲਵਾ ਫੇਰ।
ਠੀਕ ਆ। ਠੀਕ ਆ। ਹੁਣ ਨਾ ਰਾਜੇ ਕੰਮ ਕਰ ਆ, ਤੂੰ ਸਾਂਭ ਲਾ ਆ ਮੇਰਾ ਭਰਾ, ਤੂੰ ਖਾਲੀ ਰਾਹ ਦੇ ਵਿੱਚ ਆਪਣਾ।
ਬਾਰਾਂ ਤੇਰਾਂ ਹਾਂਜੀ। ਕੋਈ ਗੱਲ ਨੀ ਬਾਬਾ ਜੀ।
ਠੀਕ ਆ। ਕੀ ਹੋਰ ਆ?
ਹਾਂਜੀ।
ਪਾਣੀ ਦੀ ਬੋਤਲ ਤਾਂ ਗਰਮ ਆ।
ਹਾਂਜੀ।
ਦਿਓ ਸਿੰਘੋ ਮਾੜਾ ਜਿਹਾ। ਤੁਹਾਨੂੰ ਨਾ ਠੰਡੇ ਪਾਣੀ ਵਾਲੀ ਬੋਤਲ ਦਿੰਦੇ, ਉਹ ਚ ਪਾਣੀ ਭਰਿਆ ਕਰੋ।
ਠੀਕ ਹੈ ਜੀ।
ਠੀਕ ਹੈ ਪਿਆਰਿਓ?
ਠੀਕ ਹੈ ਜੀ, ਸੱਤ ਵਜੇ।
ਹਾਂ, ਇਹ ਚ ਨਾ ਪਾਣੀ ਗਰਮ ਹੋ ਜਾਂਦਾ ਪਿਆਰਿਓ।
ਇਹ ਪਾਣੀ ਗਰਮ ਬਾਬਾ ਜੀ ਹੋ ਜਾਂਦਾ।
ਗਰਮ ਹੋ ਜਾਂਦਾ ਨਾ, ਤੁਹਾਨੂੰ ਇੱਕ ਬੋਤਲ ਮੈਂ ਦੇਣਾ ਹੋਰ, ਉਹਦੇ ਚ ਪਾਣੀ ਠੰਡਾ ਕਰ- ਰਹੂਗਾ।
ਹਾਂਜੀ। ਹਾਂਜੀ।
ਠੀਕ ਹੈ ਪਿਆਰਿਓ?
ਚੰਗਾ।
ਤੇ ਕੱਲ ਤੁਸੀਂ ਆ ਜਿਓ, ਠੀਕ ਹੈ ਜੀ?
ਠੀਕ ਹੈ ਬਾਬਾ ਜੀ।
ਦੇਣਾ ਤੇ ਤੁਸੀਂ ਆਪਣਾ ਕੀ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਨੇ।
ਕੋਈ ਗੱਲ
ਕੱਲ ਸਵੇਰੇ ਗਿਆਰਾਂ ਵਜੇ ਅੰਮ੍ਰਿਤਸਰ ਪਹੁੰਚ ਜਾਇਓ।
ਗਿਆਰਾਂ ਵਜੇ।
ਠੀਕ ਹੈ ਜੀ, ਇਹ ਆ ਜਾਇਓ ਯਾਦ ਨਾਲ।
ਠੀਕ ਹੈ ਬਾਬਾ, ਸੱਤ ਵਜੇ ਜੀ ਬਾਹਰ ਦਾ।
ਚਲੋ ਠੀਕ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ ਕੀ ਫਤਿਹ ਜੀ। ਹੋਰ ਜੀ ਪਿਆਰਿਓ, ਠੀਕ ਹੋ? ਚੜ੍ਹਦੀ ਕਲਾ ਧਰਤੀ ਤੇ ਗੁਰੂ ਰਾਮਦਾਸ ਦੇ ਘਰੇ ਆ ਗਏ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਬੜੇ ਚਿਰ ਦੇ ਬਾਰਾਂ ਵਜੇ ਇੱਥੇ ਆ ਗਏ ਆ।
ਠੀਕ ਆ, ਖੁਸ਼ ਹੋ? ਹੈਂ? ਖੁਸ਼ ਹੋ? ਉਹ ਤੁਹਾਡੀ ਨਵੀਂ ਗੱਡੀ ਖੜੀ ਆ, ਆਇਓ ਤੁਹਾਨੂੰ ਵਿਖਾਈਏ। ਇਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਲੈ ਕੇ ਦਿੱਤੀ ਆ। ਆ ਜਾ ਪੁੱਤ। ਇਹ ਗੱਡੀ ਦੇਖੋ, ਪਹਿਲੇ ਚੈੱਕ ਕਰੋ, ਠੀਕ ਆ? ਇਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਲੈ ਕੇ ਦਿੱਤੀ ਆ। ਠੀਕ ਹੈ, ਖੁਸ਼ ਹੋ? ਹੁਣ ਸਵਾਰੀਆਂ ਬੈਠਣਗੀਆਂ ਆ। ਤੁਸੀਂ ਸਾਨੂੰ ਰੋਟੀ ਖਵਾਈ ਸੀ, ਰੋਟੀ ਦੇ ਬਦਲੇ ਮਹਾਰਾਜ ਨੇ ਤੁਹਾਨੂੰ ਦੇਖ ਲਓ ਨਵੀਂ ਗੱਡੀ ਦੇ ਦਿੱਤੀ ਆ।
ਹਾਂਜੀ। ਹਾਂਜੀ।
ਗੁਰਸਿੱਖੋ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਗੁਰੂ ਰਾਮਦਾਸ ਪਾਤਸ਼ਾਹ।
ਵਾਹਿਗੁਰੂ।
ਗੁਰੂ ਰਾਮਦਾਸ। ਸੋ ਵੀਰ ਨੂੰ ਰ- ਨਵਾਂ ਰਿਕਸ਼ਾ ਦੇ ਦਿੱਤਾ। ਵੀਰ ਦਾ ਰਿਕਸ਼ਾ ਜਿਹੜਾ ਸੀ ਇੱਕ ਟੁੱਟਾ ਹੋਇਆ ਸੀ, ਕੱਲ ਮਿਲਿਆ ਸੀ ਵੀਰ। ਹਲਕਾ ਵਾ, ਹਲਕਾ ਹੁਣ। ਹੁਣ ਕੰਮ ਸੈੱਟ ਆ। ਤੁਹਾਨੂੰ ਦੇਣ ਵਾਲਾ ਕੌਣ ਆ? ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ, ਤੁਹਾਨੂੰ ਤੇਰੇ ਗੁਰੂ ਨੇ ਦਿੱਤਾ ਵਾ, ਆਪਾਂ ਨਹੀਂ ਦਿੱਤਾ। ਠੀਕ ਹੈ ਰਾਜੇ? ਤੂੰ ਸਾਨੂੰ ਕੱਲ ਰੋਟੀ ਖਵਾਈ ਸੀ ਨਾ, ਇਹ ਰੋਟੀ ਦੇ ਬਦਲੇ ਆ ਤੇਰਾ। ਠੀਕ ਹੈ, ਚਲੋ ਹੁਣ ਤੁਸੀਂ ਲੈ ਜਿਓ। ਠੀਕ ਹੈ, ਤੇ ਬਾਕੀ ਜਿਹੜਾ ਵੀ ਪੁੱਛੇ ਨਾ ਕਿਹਨੇ ਦਿੱਤਾ, ਇਹੀ ਕਹਿਣਾ ਕਿ ਸਾਡੇ ਗੁਰੂ ਨੇ ਦਿੱਤਾ, ਗੁਰੂ ਰਾਮਦਾਸ ਨੇ। ਠੀਕ ਹੈ, ਚਲੋ ਹੁਣ ਕਿਰਤ ਕਰਨੀ, ਨਾਮ ਜਪਣਾ ਤੇ ਫਿਰ ਵੰਡ ਛਕਣਾ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।